ਹਾਂ ਹਾਂ ਹੋਰ ਨਿਕਲੇ ਹੋਰ ਵਾਜੀ ਹਾਂ ਨਹੀਂ ਨਹੀਂ ਸਵੇਰੇ ਦੁਕਾਨ ਖੋਲੇ ਆ ਉਹਦੇ ਬਾਅਦ ਆਏ ਨੇ ਵਾਲ ਕੱਟਣ ਨੇ ਆ ਵਾਲ ਕੱਟ ਕੱਟ ਕੇ ਜਦੋਂ ਬਾਹਰ ਨਿਕਲੇ ਨੇ ਇੱਥੇ ਦੁਕਾਨ ਦੇ ਅੰਦਰ ਹੀ ਖਲੋਤੇ ਸੀ ਉਹ ਨਾਲ ਹੀ ਬੁੱਕਲ ਮਾਰਿਆ ਸੀ ਬੰਦਾ ਤੇ ਬੁੱਕਲ ਮਾਰਿਆ ਸੀ ਤੇ ਉਹ ਖਲੋਤਾ ਰਿਹਾ 10 ਮਿੰਟ ਉਹਦੇ ਬਾਅਦ ਉਹਨੇ ਗੋਲੀ ਮਾਰ ਕੇ ਤੇ ਭੱਜ ਕੇ ਜਾਂ ਗਿਆ ਕਿੰਨੀਆਂ ਗੋਲੀਆਂ ਮਾਰੀਆਂ ਦੋ ਗੋਲੀਆਂ ਚ ਕਿੱਥੇ ਲਗੀਆਂ ਐ ਇਧਰ ਬੱਖੀ 'ਚ ਲੱਗੀ ਇੱਥੇ ਟੇਢ 'ਚ ਕਿ ਕਿਨੂੰ ਗਏ ਬੰਦੇ ਬੰਦੇ ਉਦੋਂ ਐਨੂੰ ਮੋਟਰਸਾਈਕਲ ਲੈ ਕੇ ਨਿਕਲ ਗਏ ਅਮਰਸਰ ਵਾਲਾ ਐਂਡ ਹਜੇ ਤੱਕ ਦੀਪ ਨੇ ਨਾ ਸ਼ਾਇਦ ਕੋਈ ਅਮਰਤ ਪਾਲ ਬਾਟ ਬਾਟ ਹੈਗਾ ਨਾ ਦੇ ਨਾ ਕਿੰਨੀ ਆ ਵੀ ਰਹੀ ਵੈਂਟ ਕੋ ਉਹਦੇ ਨਾਲ ਕੋਈ ਰਾਈਵਲਰੀ ਵਗੈਰਾ ਚੱਲਦੀ ਆ ਉਹਨੇ ਫੇਸਬੁਕ ਤੇ ਪਹਿਲੇ ਵੀਕ ਦੋ ਬਾਰੇ ਨੂੰ ਥ੍ਰੈਟਨਿੰਗ ਪਾਈ ਆ ਜੀ ਮੈਂ ਕਰਦੇ ਕਰਕੇ ਮੈਨੂੰ ਬਾਹਰ ਸੱਜਣਾ ਪਿਆ ਕਰਨਾ ਪਿਆ ਮੇਰੇ ਵੀ ਕੁਝ ਹੋਰ ਐਂਗਲਸ ਤੇ ਵੀ ਮੇਨ ਦਾ ਹਜੇ ਤੱਕ ਉਹੀ ਸਾਹਮਣੇ ਆਈਆਂ ਬਟ ਕੀ ਹੋਰ ਐਂਗਲਸ ਤੇ ਵੀ ਅਸੀਂ ਕੰਮ ਕਰ ਰਹੇ ਹਾਂ ਸਪੈਸੀਫਿਕਲੀ ਇਟਸ ਸਾਡੇ ਕੋਲ ਹੈਗੀਆਂ ਅਸੀਂ ਛੇਤੀ ਬੰਦਿਆਂ ਨੂੰ ਫੜ ਲਵਾਂਗੇ ਇਹ ਕਿਤੇ ਕਿਤੇ ਲੱਗੀਆਂ ਨੇ ਨਹੀਂ ਨਾ ਤੇ ਮੇਰੇ ਖਲ ਨਹੀਂ ਢੇਟ ਦੇ ਵਿੱਚ ਇੰਜਰੀ ਸੀਗੀ ਆ ਦੋ ਦੋ ਰਾਊਂਡ ਟੋਟਲ ਉਥੋਂ ਮਿਲੇ ਆ ਖੂਲ ਸਾਨੂੰ ਦੋ ਹੀ ਰਾਊਂਡ ਮਿਲੇ ਆ ਔਰ ਦੋ ਫਾਇਰ ਵੇਟ ਸਰ ਕੋਈ ਡੈਥ ਹੋਈ ਉਹਨਾਂ ਦੀ ਹਾਂ ਜੀ ਕਿ ਸਰ ਅਮਰਤਪਾਲ ਕੋਈ ਗੈਂਗਸਟਰ ਹੈ ਜਾਂ ਕਿਸ ਤਰ੍ਹਾਂ ਦਾ ਨਹੀਂ ਇਹ ਇੱਥੇ ਹੀ ਪਿੰਡ ਤੋਂ ਉਹਦੇ ਅਸੀਂ ਅਮਰਤਪਾਲ ਬਾਲਮੀ ਦੀ ਬਾਟ ਬਾਟ ਹਾਂਜੀ ਹਾਂ ਬਾਟ ਹੈ ਉਹਦੇ ਤੇ ਵੈਸੇ ਉਹ ਨੋਟੋਰੀਅਸ ਕਹਿ ਸੰਦੇ ਪਰਚੇ ਉਹਦੇ ਵਿੱਚ 16 17 ਪਰਚੇ ਹੈਗੇ ਆ ਔਰ ਪ੍ਰੈਜ਼ੈਂਟਲੀ ਉਹ ਪਤਾ ਲੱਗਿਆ ਵੀ ਸ਼ਾਇਦ ਜਰਮਨੀ ਚ ਹੈਗਾ ਤਾਂ ਔਰ ਉਹਦੇ ਨਾਲੋਂ ਇਹਨਾਂ ਨੂੰ ਫੇਸਬੁੱਕ ਤੇ ਕਈ ਵਾਰ ਪਹਿਲੇ ਜੂ ਹਜੇ ਤੱਕ ਪ੍ਰੀ ਨੰਬਰ ਰੀਡਰਨ ਤੋਂ ਪਤਾ ਲੱਗਿਆ ਜਾਂ ਸਾਡੀ ਇਨਵੈਸਟੀਗੇਸ਼ਨ ਹੈ ਕਿ ਉਹਦੇ ਵੱਲੋਂ ਥ੍ਰੈਟ ਕੀਤਾ ਗਿਆ ਸੀ ਤੇ ਅਸੀਂ ਵਰਕਆਊਟ ਕਰ ਰਹੇ ਹਾਂ ਸਰ ਕੁਝ ਇਹਨਾਂ ਨੂੰ ਕੋਈ ਕੱਲ ਵੀ ਫੋਨ ਤੇ ਥ੍ਰੈਟ ਆਈ ਹੈ ਕੁਝ ਇਸ ਤਰ੍ਹਾਂ ਦਾ ਇਨਸੀਡੈਂਟ ਕੱਲ ਥ੍ਰੈਟ ਆਈ ਨਹੀਂ ਵੇਖਤਾ ਹਾਂ ਇੱਕ ਵਾਰ